ਸ਼ੁਰੂਆਤ ਦੇ ਉਸ ਚੀਜ਼ ਦੇ ਬਾਰੇ ਜਾਣਨਾ ਚਾਹਾਂਗੀ, ਜਦੋਂ ਤੁਸੀਂ ਰਿਐਲਿਟੀ ਸ਼ੋਅ ਵਿਨ ਕੀਤਾ, Kapil Sharma ਵੀ ਉਸ ਸ਼ੋਅ ਦੇ ਵਿੱਚ ਸੀ, ਬਟ ਸਾਡੀ ਸੁਸਾਇਟੀ 'ਚ ਨਾ ਇੱਕ ਚੀਜ਼ ਬੜੀ ਆ, ਕੰਪੈਰੀਜ਼ਨ। ਅੱਜ ਵੀ ਬਹੁਤ ਵਾਰ ਤੁਹਾਡੇ ਕੋਲ ਚੀਜ਼ ਆਉਂਦੀ ਹੋਏਗੀ ਕਿ ਅੱਛਾ, Kapil Sharma ਵੀ ਸ਼ੋਅ 'ਚ ਸੀ, ਬਟ ਤੁਸੀਂ ਸ਼ੋਅ ਜਿੱਤੇ ਸੀ, ਬਟ ਅੱਜ ਉਹ ਜਿਸ ਮਕਾਮ ਤੇ ਆ ਕੇ ਤੁਸੀਂ ਚੀਜ਼ ਨੂੰ ਥੋੜਾ ਫੀਲ ਕਰਦੇ ਹੋ ਕਿ ਉੱਥੋਂ ਤੱਕ ਤੁਸੀਂ ਡਿਜ਼ਰਵ ਕਰਦੇ ਸੀ ਉੱਥੋਂ ਤੱਕ ਪਹੁੰਚਣਾ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਜਾਂ ਕਿਵੇਂ ਲੈਂਦੇ ਹੋ?
ਨਹੀਂ, ਸਮੇਂ ਦੇ ਨਾਲ ਨਾਲ ਮੈਚੁਰਿਟੀ ਆ ਜਾਂਦੀ ਹੈ। ਉਦੋਂ ਬੱਚੇ ਸੀਗੇ, ਯੂਥ ਫੈਸਟੀਵਲਾਂ 'ਚ ਮਿਲਦੇ ਸੀਗੇ। ਇਦਾਂ ਹੀ ਉਹ ਚੈਨਲ ਵੀ ਜਿਹੜਾ ਯੂਥ ਫੈਸਟੀਵਲ ਹੀ ਸੀਗਾ ਇੱਕ ਦਿਨ ਦਾ, ਉਹ ਸੁਰ ਲੱਗਿਆ ਸੀ ਮੇਰਾ, ਲੱਗ ਗਿਆ ਉਦੋਂ, ਉਹਨਾਂ ਦਾ ਨਹੀਂ ਲੱਗਿਆ। ਬਟ ਇਹਦਾ ਮਤਲਬ ਇਹ ਨਹੀਂ ਕਿ ਉਹ ਟੈਲੈਂਟਡ ਨਹੀਂ ਹੈ ਜਾਂ ਮੈਂ ਬਹੁਤ ਟੈਲੈਂਟਡ ਹਾਂ, ਜਾਂ ਇਹ ਵੀ ਨਹੀਂ ਕਿ ਮੈਂ ਹਾਰ ਗਿਆ ਉਹ ਜਿੱਤ ਗਏ, ਇਦਾਂ ਕੁਝ ਨਹੀਂ ਹੈਗਾ। ਕੰਪੈਰੀਜ਼ਨ ਬੰਦੇ ਦਾ ਆਪਣੇ ਆਪ ਨਾਲ ਹੁੰਦਾ। ਉਦੋਂ ਲੱਗਦਾ ਸੀਗਾ ਕਿ ਯਾਰ ਇਹ ਤਾਂ ਅਸੀਂ ਵੀ ਕਰ ਸਕਦੇ ਹਾਂ ਸ਼ੋਅ ਗੱਲਾਂ, ਬਟ ਇਦਾਂ ਲੱਗਦਾ ਤੁਹਾਡੀ ਆਪਣੀ ਜਰਨੀ ਹੈ। ਜੇ ਤੁਹਾਨੂੰ ਦੇਖੇ, ਤੁਹਾਡੇ ਨਾਲ ਆਪਣੇ ਨਾਲ ਗੱਲ ਕਰੋ, ਉਹ ਜਿੱਥੋਂ ਆਏ ਗਾਡਰ ਬਾਲਿਆਂ ਤੋਂ ਜਰਨੀ ਕਰਕੇ, ਮੈਂ ਤਾਂ ਉਹ ਤਾਂ ਖੈਰ ਉਹਨਾਂ ਨੂੰ ਤਾਂ ਚਲੋ ਉਹ ਤਾਂ ਸ਼ੁਰੂ ਤੋਂ ਟੈਲੈਂਟਡ ਸੀ, ਦਿਮਾਗੀ ਸੀਗੇ, ਮਤਲਬ ਕਹਿਣ ਦਾ ਮਤਲਬ ਪ੍ਰੈਕਟੀਕਲ ਜਿਹੜੇ ਹੁੰਦੇ ਨਾ, ਜਿਹੜੀਆਂ ਗੱਲਾਂ ਮੈਨੂੰ ਅੱਜ ਸਮਝ ਆਈਆਂ ਉਹ ਬੰਦੇ ਨੂੰ ਪਹਿਲਾਂ ਹੀ ਪਤਾ ਸੀਗੀਆਂ, ਉਹ ਜਿਹੜੀਆਂ ਮੈਨੂੰ ਹੁਣ ਪਤਾ ਲੱਗ ਰਹੀਆਂ। ਇਹਦਾ ਮਤਲਬ ਮੇਰੇ 'ਚ ਟੈਲੈਂਟ ਨਹੀਂ ਸੀ। ਟੈਲੈਂਟ ਸਿਰਫ ਇੱਕ ਕਲਾ ਦਾ ਨਹੀਂ ਹੁੰਦਾ, ਹੋਰ ਵੀ ਟੈਲੈਂਟ ਚਾਹੀਦਾ ਹੁੰਦਾ। ਮੈਨੇਜ ਕਿਵੇਂ ਕਰਨਾ। ਹੁਣ ਦੁਕਾਨ ਖੋਲ੍ਹੋ, ਵੇਚਣਾ ਨਾ ਆਵੇ ਸਮਾਨ, ਧੂਪ ਬੱਤੀ ਵੀ ਕਰਨੀ ਹੁੰਦੀ ਆ, ਗਾਹਕਾਂ ਨਾਲ ਵੀ ਗੱਲ ਕਰਨੀ ਹੁੰਦੀ ਆ, ਸੇਵਿੰਗ ਵੀ ਕਰਨੀ ਆ, ਇਹ ਵੀ ਤਾਂ ਪਤਾ ਹੋਣਾ ਚਾਹੀਦਾ। ਹੁਣ ਕੱਲਾ ਮੈਂ ਕਾਊਂਟਰ ਲਾ ਕੇ ਬਹਿ ਜਾ, ਮੈਂ ਕਹਾਂ ਮੇਰੀ ਮਠਿਆਈ ਬੜੀ ਵਧੀਆ, ਉਦਾਂ ਹੀ ਲੰਗਰ ਲਾ ਦਾਂ ਤੇ ਸ਼ਾਮ ਨੂੰ ਕੋਈ ਵੱਟਾ ਹੀ ਨਾ, ਘਰ ਦੇ ਗਾਲਾਂ ਕੱਢਣ। ਇਹ ਮੈਂ ਇਦਾਂ ਦਾ ਕਲਾਕਾਰ ਸੀ। ਤੇ ਇਹ ਚੀਜ਼ਾਂ ਉਹ ਮੈਂ ਸਿੱਖੀਆਂ ਉਹ ਬੰਦੇ ਤੋਂ ਵੀ ਮੈਨੇਜ, ਡੀਲ ਕਰਨੀ, ਇਹ ਇੱਕ ਮਤਲਬ ਲੀਡਰਸ਼ਿਪ ਕੁਆਲਿਟੀ ਆ ਉਹ ਬੰਦੇ 'ਚ, ਹੈ ਨਾ। ਤੇ ਇੰਨੀ ਛੋਟੀ ਉਮਰ ਦੇ ਵਿੱਚ ਉਹ ਹੈਂਡਲ ਕਰ ਲੈਣਾ, ਪਚਾ ਜਾਣਾ, ਇਹ ਵੱਡੀ ਗੱਲ ਹੈ ਜਿਹੜੀ ਸ਼ਾਇਦ ਮੇਰੇ 'ਚ ਨਹੀਂ ਹੈਗੀ। ਤੇ ਉਹ ਪਿੱਛੇ ਰਾਠੌਰ ਲੱਗਦਾ ਨਾ, ਤੇ ਸਾਡੇ ਤਾਂ ਕਹਾਵਤ ਹੈ, ਕਹਿੰਦੇ ਰਾਜਪੂਤ ਤਾਂ ਰਕਸ਼ੇ ਤੇ ਬੈਠਾ ਮਾਣ ਨਹੀਂ ਹੁੰਦਾ। ਬਹੁਤ ਉਹ ਸਬਕ ਹੌਲੀ ਹੌਲੀ ਚੀਜ਼ਾਂ ਆਉਂਦੀ ਜ਼ਿੰਦਗੀ ਦੇ ਵੀ, ਲੱਗਦਾ ਯਾਰ ਵੀ ਇਹ ਚੀਜ਼ਾਂ ਨਾ ਤੁਹਾਡੇ 'ਚ ਨਹੀਂ ਸੀਗੀਆਂ ਤੇ ਉਹ ਚੀਜ਼ਾਂ ਸਿੱਖੋ। ਬਟ ਅੱਜ ਮੈਨੂੰ ਇਸ ਗੱਲ ਦਾ ਬੜਾ ਪ੍ਰਾਊਡ ਹੈ ਕਿ ਮੇਰਾ ਜਦੋਂ ਵੀ ਨਾਮ ਉਹ ਬੰਦੇ ਨਾਲ ਜੁੜਦਾ ਹੈ ਤੇ ਕੋਈ ਮਾੜਾ ਮੋਟਾ ਦਾ ਬੰਦਾ ਨਹੀਂ ਨਾ ਹੈਗਾ। ਗੱਲ ਇਹ ਆ ਵੀ ਉਹ ਮੱਥਾ ਕਿੰਨਾ ਲੱਗਾ ਹੋਇਆ, ਪੰਜਾਬੀ 'ਚ ਗਏ ਵੀ ਜਦੋਂ ਮੈਂ ਤਾਂ ਕੋਈ ਗੱਲ ਕਰਦਾ ਨਹੀਂ, ਕਦੇ ਮੈਂ ਭੁੱਲ ਗਿਆ, ਮੈਂ ਤਾਂ ਫੋਟੋ ਵੀ ਨਹੀਂ ਪਾਉਂਦਾ ਪੁਰਾਣੀ, ਲੋਕੀ ਹੀ ਕਹਿੰਦੇ ਆ ਭਾਜੀ ਤੁਸੀਂ ਡਿਜ਼ਰਵ ਕਰਦੇ, ਜੋ Kapil Sharma ਇੱਥੇ ਆ। ਮੈਂ ਕਿਹਾ ਹਾਂ ਕਪਿਲ, ਕਹਿੰਦਾ ਤੁਸੀਂ ਦੇਖ, ਮੈਂ ਕਹਿੰਦਾ Kapil Sharma ਕਿੱਥੇ ਪਹੁੰਚ ਗਿਆ, ਤੁਸੀਂ ਕਿੱਥੇ ਹੋ? ਮੈਂ ਕਿਹਾ ਭਾਜੀ ਤੂੰ ਹੱਥ ਅੱਗੇ ਪਿੱਛੇ ਕਰ ਲਏ ਆ। <laughs> ਤਾਂ ਕਹਿਣ ਦਾ ਮਤਲਬ ਮੈਨੂੰ ਨਾ ਇੱਕ ਇੰਟਰਵਿਊ 'ਚ ਪੁੱਛਿਆ ਕਿਸੇ ਨੇ, ਕਹਿੰਦੇ ਭਾਜੀ ਤੁਸੀਂ ਕੀ ਫੀਲ ਕਰਦੇ ਹੋ? ਮੈਂ ਕਿਹਾ ਮੈਂ ਉਹਨਾਂ ਨੂੰ ਹੁਣੇ ਯੂਕੇ ਜਾ ਕੇ ਆਇਆ Kapil Sharma ਨਾਲ। ਕਹਿੰਦੇ ਸੁਣਿਆ 1.25 ਕਰੋੜ ਰੁਪਏ ਲੈਂਦੇ ਆ। ਮੈਂ ਕਿਹਾ ਆਹੋ। ਤੇ ਮੈਂ ਕਿਹਾ ਵੀ ਮੈਂ ਨਾ 1.25 ਕਰੋੜ ਮੈਂ ਚਾਹੁੰਦਾ, ਮੈਂ ਕਦੇ ਬਰਾਬਰੀ ਨਹੀਂ ਕਰਨਾ ਚਾਹੁੰਦਾ ਬੰਦੇ ਦੀ ਉਹਦੀ, ਨਾ ਮੈਂ 1 ਕਰੋੜ 26 ਲੱਖ, ਮੈਨੂੰ 1 ਕਰੋੜ 24 ਲੱਖ ਮਿਲ ਜਾਣ, ਮੈਂ ਪਿੱਛੇ ਰਹਿਣਾ ਚਾਹੁੰਦਾ ਫਾਡੀ, ਮੈਂ ਫਸਟ ਨਹੀਂ ਆਣਾ। ਬਟ ਕਿਹੜੇ ਬੰਦੇ ਨਾਲ ਰੇਸ ਹੈ, ਤੁਸੀਂ ਕਰ ਰਹੇ, ਮੈਂ ਤਾਂ ਨਹੀਂ ਕਰ ਰਿਹਾ, ਮੇਰੀ ਤਾਂ ਆਪਣੇ ਆਪ ਨਾਲ। ਜੇ ਤੁਸੀਂ ਕਰ ਰਹੇ ਚਲੋ ਮੰਨ ਲੈਂਦੇ ਹੋ, ਇਹ ਵੀ ਨਹੀਂ ਹੈ ਕਿ ਮੈਂ ਕੰਮ ਨਹੀਂ ਕਰ ਰਿਹਾ, ਕੰਮ ਵੀ ਕਰ ਰਿਹਾ, ਠੀਕ ਹੈ। ਤੇ ਇਹ ਤਾਂ ਨਹੀਂ ਕੋਈ ਕਹਿੰਦਾ ਯਾਰ ਤੂੰ ਰਹਿ ਗਿਆ ਜਾਂ ਤੇਰੇ 'ਚ ਟੈਲੈਂਟ ਨਹੀਂ, ਉਹ ਗੱਲ ਨਹੀਂ, ਗੱਲ ਵੀ ਹੈਗੀ ਹੈ, ਸਾਰਾ ਲੱਗੇ ਵੀ ਹੋਏ ਆ, ਹੈਂ, ਬੁੱਢੇ ਵੀ ਨਹੀਂ ਹੋਏ। ਇਹ ਵੀ ਨਹੀਂ ਹੁੰਦਾ ਨਾ ਬੰਦਾ ਯਾਰ ਫਰਸਟ੍ਰੇਟਡ ਹੋ ਗਿਆ, ਉਹ ਗੱਲਾਂ 'ਚ ਉਹ ਵੀ ਨਹੀਂ ਹੈ। ਇਹਦਾ ਮਤਲਬ ਕੁਦਰਤ ਕੁਛ ਕਰਵਾ ਰਹੀ ਹੈ ਨਾ। ਤੇ ਉਹ ਇਹ ਸਮਝ ਲਓ ਕਿ ਜੇ ਉਹ ਨਾ ਹੁੰਦਾ ਸ਼ਾਇਦ ਮੈਂ ਇੱਥੇ ਵੀ ਨਾ ਹੁੰਦਾ। ਉਹ ਇੱਕ ਉਹ ਵੀ ਹੁੰਦਾ ਨਾ ਪ੍ਰੇਰਨਾ ਕਹਿ ਲਓ ਪੋਜ਼ਿਟਿਵ, ਯਾਰ ਉਹ ਬੰਦਾ ਕਿੱਥੇ ਪਹੁੰਚਿਆ, ਚਲੋ ਆਪਾਂ ਆਪਣੇ ਲੈਵਲ ਤੇ ਕਰੀ ਜਾ ਰਹੇ ਹਾਂ, ਬਟ ਉਹ ਸਿੱਖਣ ਨੂੰ ਮਿਲਦਾ ਉਹ ਤੋਂ ਬੜਾ ਕੁਝ। ਜਿਹੜੀਆਂ ਚੀਜ਼ਾਂ ਅਜੇ ਕਈ ਚੀਜ਼ਾਂ ਸਿੱਖਣੀਆਂ, ਜਿਵੇਂ ਸੁਨੀਲ ਸ਼ੈਟੀ ਸਾਹਿਬ ਸੇਮ ਅਕਸ਼ੇ ਕੁਮਾਰ ਤੋਂ ਕਹਿੰਦੇ ਆ, ਉਹ ਵੀ ਇਦਾਂ ਹੀ ਆ, ਉਹ ਵੀ ਤਾਰੀਫ ਕਰਦੇ, ਕਹਿੰਦੇ ਵੀ ਮੇਰੇ 'ਚ ਉਹ ਚੀਜ਼ ਪੈਸ਼ਨ ਨਹੀਂ ਸੀ। ਇੱਕ ਵਾਰ ਅੰਨਾ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦੇ ਅਸੀਂ ਬਰਾਬਰ ਆਏ ਸੀਗੇ, ਅਕਸ਼ੇ, ਅਜੇ ਤੇ ਸੁਨੀਲ ਸ਼ੈਟੀ। ਅਜੇ ਦੇਵਗਨ ਵੀਰੂ ਦੇਵਗਨ ਦਾ ਮੁੰਡਾ ਸੀ, ਬੈਕਗ੍ਰਾਉਂਡ ਤੋਂ ਸੀ। ਅਕਸ਼ੇ ਬਿਲਕੁਲ ਦਿੱਲੀ ਦੇ ਗਲੀਆਂ 'ਚੋਂ ਆਇਆ ਸੀ, ਕੁਛ ਨਹੀਂ ਪਤਾ ਸੀ। ਇੱਕ ਲਾਈਟਮੈਨ ਦਾ, ਮਤਲਬ ਇੱਕ ਫੋਟੋਗ੍ਰਾਫਰ ਦਾ ਨਾ ਲਾਈਟਮੈਨ ਸੀਗਾ, ਲਾਈਟਮੈਨ ਐਜ਼ ਅ ਲਾਈਟਮੈਨ ਕੰਮ ਕਰ। ਅਸੀਂ ਅਮੀਰ ਬੰਦਾ, ਮੈਂ ਸ਼ੌਂਕ ਪੂਰਾ ਕਰਨਾ ਹੈ, ਪਰ ਵਧੀਆ ਪਰਿਵਾਰ ਤੋਂ ਹੀ। ਤਿੰਨਾਂ ਦੀ ਅਲੱਗ-ਅਲੱਗ ਜਰਨੀ ਹੈ ਨਾ। ਤੇ ਅੱਜ ਅਜੇ ਦੇਵਗਨ ਤੇ ਅਕਸ਼ੇ ਕੁਮਾਰ ਕਮਰਸ਼ੀਅਲੀ ਉਹਨਾਂ ਤੋਂ ਜ਼ਿਆਦਾ ਅੱਗੇ ਆ ਸੁਨੀਲ ਸ਼ੈਟੀ ਤੋਂ, ਬਟ ਸੁਨੀਲ ਸ਼ੈਟੀ ਦਾ ਰੁਤਬਾ ਬਹੁਤ ਵੱਡਾ ਹੈ। ਇਹਦਾ ਮਤਲਬ ਉਹਨਾਂ ਨੇ ਆਪ ਕਹਿੰਦੇ ਮੈਨੂੰ ਸ਼ੌਂਕ ਹੀ ਨਹੀਂ ਆ, ਬਟ ਕਹਿੰਦੇ ਮੈਂ ਉਹਨਾਂ ਤੋਂ ਪ੍ਰੇਰਣਾ ਲੈਂਦਾ ਵੀ ਅੱਜ ਵੀ ਹੀਰੋ ਹੈ, ਬੰਦੇ ਡਟੇ ਹੋਏ ਆ। ਕਹਿੰਦਾ ਉਹ ਚੀਜ਼ ਮੈਨੂੰ ਅੱਜ ਵੀ ਮਾੜਾ ਮੋਟਾ ਕਰਵਾਉਂਦੀ ਹੈ, ਜੇ ਮੈਂ ਕਰ ਰਿਹਾ ਨਾ ਜੋ ਕੰਮ, ਤੇ ਉਹਨਾਂ ਦੀ ਬਦੌਲਤ ਹੀ ਆ। ਸੋ ਇਦਾਂ ਆ ਜੀ, ਸਿੱਖਦੇ ਰਹਿਣਾ ਚਾਹੀਦਾ। ਉਹ ਈਵਨ ਕਿ ਕਪਿਲ ਭਾਈ ਨਹੀਂ, ਈਵਨ ਕਿ ਹਰ ਬੰਦਾ ਜਿਹੜਾ ਉਹ 'ਚ ਸੀਗਾ, ਰਾਜੀਵ ਠਾਕੁਰ, ਚੰਦਨ ਪ੍ਰਭਾਕਰ, ਬਲਰਾਜ ਸਿਆਲ, ਜਿੰਨੇ ਬੰਦੇ ਸੀ ਉਹ 'ਚ, ਮਿੰਟੋ, ਜਤਿੰਦਰ ਸੂਰੀ, ਸਾਰੇ ਕੰਮ ਕਰ ਰਹੇ ਆ। ਤੇ ਉਹਨਾਂ ਸਾਰਿਆਂ ਤੋਂ ਕੁਛ ਨਾ ਕੁਛ ਮੈਂ ਲਿਆ ਹੀ ਹੈ।
ਬਿਲਕੁਲ।